ਹੁਣ ਹੁਣ ਇੱਕ ਐਕਸੀਡੈਂਟ ਹੋਇਆ ਸਟੈਲਾ ਦੇ ਬਾਹਰ, ਤਾਂ ਦੇਖ ਸਕਦੇ ਹੋ ਪੂਰੀ ਸੜਕ ਜਾਮ ਹੈ। ਤੂੜੀ ਵਾਲਾ ਭੁੰਗ ਵਿਚਾਲੇ ਫਟਿਆ ਹੋਇਆ ਟਰੱਕ 'ਚ ਵੱਜ ਕੇ। ਕਿੱਥੋਂ ਤੱਕ ਤੂੜੀ ਖਿਲਰੀ ਹੋਈ ਹੈ ਦੇਖ ਲਓ। ਇਹ ਕਨ੍ਹਈਆ ਚੌਂਕ ਟੱਪ ਕੇ ਆਇਆ ਤੇ ਪਤਾ ਨਹੀਂ ਕਿਵੇਂ ਟੱਪਣ ਦੇ ਦਿੱਤਾ ਗਿਆ ਏਡੇ ਵੱਡੇ ਨੂੰ। ਇਹ ਕਿਸੇ ਹੋਰ ਵਹੀਕਲ ਨਾਲ ਵੀ ਰਾਤ ਨੂੰ ਹਾਦਸਾ ਕਰ ਸਕਦਾ ਸੀ। ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਮੌਕੇ ਤੇ ਹੈ ਜੀ, ਬੰਦਿਆਂ ਦਾ ਬਚਾਅ ਹੋ ਗਿਆ। ਬਹੁਤ ਜ਼ਿਆਦਾ ਓਵਰਲੋਡ ਭਰਿਆ ਹੋਇਆ, ਦੇਖ ਸਕਦੇ ਹੋ।
ਉਹ ਨਾਲ ਇੱਧਰ ਹੀ ਕਰ ਲੈ ਵੀਰ ਬਣ ਕੇ।
ਦੇਖ ਸਕਦੇ ਹੋ ਓਵਰਲੋਡ ਭਰਿਆ ਹੋਇਆ, ਫਟ ਚੁੱਕਿਆ ਹੈ, ਪੂਰੀ ਰੋਡ ਜਾਮ ਹੈ। ਇਸ ਟਰੱਕ ਨਾਲ ਹੋਇਆ ਐਕਸੀਡੈਂਟ ਇਹਦਾ। ਪੂਰੀ ਰੋਡ ਜਿਹੜੀ ਹੈਗੀ ਹੈ ਬਲੌਕ ਹੋ ਚੁੱਕੀ ਹੈ।